ਹੈਲੋ, ਸਤਿ ਸ਼੍ਰੀ ਅਕਾਲ ਜੀ ਮੇਰੀ YouTube family. ਅਸੀਂ ਠੀਕ ਠਾਕ ਹਾਂ, ਬਾਕੀ ਉਮੀਦ ਕਰਦੇ ਹਾਂ, ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਜੀ, ਆਪ ਸਭ ਠੀਕ ਠਾਕ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਤੇ ਅੱਜ ਆਪਾਂ ਕਈ ਦਿਨਾਂ ਬਾਅਦ ਬਲੌਗ ਲੈ ਕੇ ਰੂਬਰੂ ਹੋਏ ਹਾਂ, ਤੇ ਆਪਾਂ ਨੂੰ ਤਿੰਨ ਚਾਰ ਦਿਨ ਹੋ ਗਏ ਬਲੌਗ ਨਹੀਂ ਪਾਇਆ, ਤੇ ਆਪਾਂ ਸੀਗੇ ਥੋੜ੍ਹੇ ਜਿਹੇ ਬੀਜੀ, ਤੇ ਘਰੇ ਬਿਮਾਰੀ ਕਰਕੇ ਤੁਹਾਨੂੰ ਪਤਾ ਹੀ ਆ ਵੀ ਹਨਾ ਦਿਮਾਗ ਜਿਹੇ ਖਰਾਬ ਹੋਏ ਪਏ ਨੇਗੇ, ਕੰਮ ਵੀ ਵੱਧ ਜਾਂਦਾ ਆ, ਤੇ ਇੱਕ ਉਹਨਾਂ ਦੀ ਸਾਂਭ ਸੰਭਾਲ ਹੋ ਜਾਂਦੀ ਆ ਵੀ ਬੰਦਾ ਜਦ ਆਪਦੇ ਆਪ ਕੁਛ ਕਰ ਹੀ ਨਹੀਂ ਸਕਦਾ ਹੈਗਾ। ਤੇ ਉੱਦਾਂ ਥੋੜ੍ਹਾ ਤੁਰਨ ਲੱਗ ਗਏ ਨੇ ਵੋਕਰ ਤੇ, ਤੇ ਰੋਟੀ ਵੈਸੇ ਮੂੰਹ 'ਚ ਬੁਰਕੀ ਪਾਉਣੀ ਪੈਂਦੀ ਆ। ਤੇ ਹੁਣ ਇਹਨਾਂ ਦਾ ਪਹਿਲਾਂ ਬੇਟੀ ਆਈ ਹੋਈ ਸੀਗੀ, ਉਹਦੇ ਕਰਕੇ ਤਿੰਨ ਚਾਰ ਦਿਨ ਸਾਡੇ ਸੋਹਣੇ ਲੰਘ ਗਏ, ਕਿਉਂ ਵਾਰੀ ਸਿੱਧੇ ਸਾਂਭ ਲੈਂਦੇ ਸੀਗੇ, ਥੋੜ੍ਹੇ ਜਿਹੇ ਕੰਮ ਵੀ ਨਾਲ ਚਲੋ ਕਰਾ ਲੈਂਦਾ ਸੀ ਬੱਚਾ। ਤੇ ਦੋ ਦਿਨ ਦੀਆਂ ਸਾਡੀਆਂ ਕੁੜੀਆਂ ਤੇ ਬੱਚੇ ਵੀ ਗਏ ਹੋਏ ਨੇ ਨਾਨਕਿਆਂ ਨੂੰ, ਉਹਨਾਂ ਦੇ ਸੀਗਾ ਵਿਆਹ। ਵਿਆਹ ਕਰਕੇ ਤੇ ਹੁਣ ਅਗਲੇ ਨੇ ਰਿਸ਼ਤੇਦਾਰੀ ਦੇ ਵਿੱਚ ਉਹ ਵੀ ਦੇਖਣਾ ਆ। ਉਹਨਾਂ ਨੂੰ ਕਿਹਾ ਵੀ ਭਾਈ ਹੁਣ ਸਾਡੀ ਤਾਂ ਹੋ ਗਈ ਮਜਬੂਰੀ ਵੀ ਅਸੀਂ ਤਾਂ ਨਹੀਂ ਜਾ ਸਕਦੇ ਹੈਗੇ, ਨਾ ਤਾਂ ਤੁਹਾਨੂੰ ਕੋਈ ਲਿਜਾ ਸਕਦਾ ਆ, ਕੋਈ ਜਾਣ ਵਾਲਾ ਨਹੀਂ ਹੈਗਾ ਗੱਡੀ ਚਲਾ ਕੇ, ਵੀ ਤੁਸੀਂ ਲੈ ਜਿਓ। ਉਹਦੇ ਪੇਕਿਆਂ ਨੂੰ ਕਿਹਾ ਵੀ ਛੱਡ ਜਿਓ ਵਿਆਹ ਦਿਖਾ ਕੇ। ਤੇ ਕੱਲ੍ਹ ਸੀਗੀ ਜਾਗੋ ਤੇ ਅੱਜ ਗੈਪ ਆ, ਕੱਲ੍ਹ ਨੂੰ ਹੈਗਾ ਵਿਆਹ, ਤੇ ਵਿਆਹ ਦੇਖ ਕੇ ਉਹ ਛੱਡ ਜਾਣਗੇ ਘਰੇ ਵਾਪਸ ਭੂਆ ਦੇ ਮੁੰਡੇ ਦਾ। ਇਸ ਕਰਕੇ ਹੁਣ ਆਪਾਂ ਵੀਡੀਓ ਨਹੀਂ ਪਾ ਸਕੇ ਸੀਗੇ ਕਿ ਬੱਚੇ ਹੈ ਨਹੀਂ ਸੀਗੇ, ਬੱਚੇ ਗਏ ਹੋਏ ਸੀ ਕਰਕੇ ਵੀਡੀਓ ਕੋਈ ਬਣਾਉਣ ਵਾਲਾ ਹੈ ਨਹੀਂ ਸੀ। ਤੇ ਹੁਣ ਗੁਆਂਢੀ ਦੀ ਆਪਾਂ ਕੁੜੀ ਸੱਦੀ ਆ, ਬੇਟੀ ਸੱਦੀ ਆ, ਤੇ ਉਹ ਤੋਂ ਬਣਵਾਉਣੇ ਆ। ਤੇ ਕੁਛ ਸਾਨੂੰ ਆਏ ਆ ਖੰਨੇ ਜਾਣਾ ਪੈਂਦਾ ਆ, ਉਹਦੇ ਕਰਕੇ ਦੋ ਤਿੰਨ ਘੰਟੇ ਵੀ ਫੁੱਟ ਜਾਂਦੇ ਨੇ। ਪਹਿਲਾਂ ਭੱਜ ਨੱਠ ਕਰਕੇ ਕੰਮ ਕਰਕੇ ਜਾਈਦਾ, ਫਿਰ ਮੁੜ ਕੇ ਆ ਕੇ ਫਿਰ ਉਨਾ ਹੀ ਕੰਮ ਪਿਆ ਹੁੰਦਾ ਇਕੱਲੇ ਬੰਦੇ ਨੂੰ, ਬੰਦਾ ਵੀ ਸਾਂਭਣਾ ਤੇ ਕੰਮ ਵੀ ਕਰਨੇ। ਤੇ ਹੁਣ ਆਪਾਂ ਤੁਹਾਨੂੰ ਇੱਕ ਨਾ ਬਹੁਤ ਵਧੀਆ ਮਤਲਬ ਲੈ ਕੇ ਆਏ ਆ ਗੋਲੀਆਂ ਦੀ, ਕੋਈ ਦਰਦ ਦੀ ਨਾ ਆਪਾਂ ਨੂੰ ਮਿਲੀ ਆ ਕਿਸੇ ਤੋਂ ਹੀ ਗੋਲੀਆਂ ਦਾ ਡੱਬੀ, ਜਿਵੇਂ ਹੁਣ ਕਿਸੇ ਦੇ ਦਰਦ ਦੁਰਦ ਹੁੰਦਾ ਹੋਵੇ। ਤਾਂ ਬੇਟੀ ਗਈ ਸੀਗੀ ਸਾਡੀ ਉਹ ਫਿਲੌਰ, ਬੇਟਾ ਬਿਮਾਰ ਸੀਗਾ ਉਹਨਾਂ ਦਾ, ਦਾਖਲ ਸੀ। ਉਹ ਲੈਂਦੇ ਨੇ ਗਾ ਇੱਥੋਂ ਫਿਲੌਰ ਤੋਂ ਦਵਾਈ।
ਤੇ ਉੱਥੇ ਸੀਗੇ ਦਾਖਲ ਜਮਾਲਪੁਰ ਤੋਂ ਉਹਨਾਂ ਦੇ ਆਂਟੀ ਅੰਕਲ ਗੁਆਂਢੀਆਂ ਦੇ, ਤੇ ਉਹ ਗੱਲਾਂ ਕਰਨ ਲੱਗ ਗਏ, ਸਾਡੀ ਬਹੂ ਦੇ ਗੋਡੇ ਬਹੁਤ ਜ਼ਿਆਦਾ ਦੁਖਦੇ ਸੀਗੇ। ਉਹ ਵਿਚਾਰੀ ਕੱਦੀ ਔਖੀ ਸੀ, ਕਹਿੰਦੀ ਮੰਮੀ ਵੀ ਮੈਨੂੰ ਕਿਤੇ ਦਵਾਈ ਦਵਾ ਦਿਓ ਵੀ ਮੈਂ ਬਹੁਤ ਔਖੀ ਹਾਂ, ਮੈਥੋਂ ਬੈਠਿਆ ਨਹੀਂ ਜਾਂਦਾ ਹੈਗਾ, ਗੋਡਿਆਂ 'ਚ ਇੰਨਾ ਦਰਦ ਹੋਣ ਲੱਗ ਗਿਆ। ਤੇ ਗੋਡੇ ਉਹਦੇ ਸੋਜੇ ਵੀ ਬਹੁਤ ਪਏ ਸੀਗੇ। ਤੁਸੀਂ ਕਹੋਗੇ ਵੀ ਡਾਕਟਰ ਤਾਂ ਹੈ ਨਹੀਂ ਗੇ, ਦੇਖੋ ਮੇਰੇ ਤਾਂ ਆਪ ਗੋਡੇ ਨਵੇਂ ਪਾਏ ਹੋਏ ਨੇ ਕਿ ਬਣਾਉਟੀ ਪਾਏ ਹੋਏ ਨੇ, ਮੈਂ ਤਾਂ ਆਪ ਹੀ ਬਹੁਤ ਔਖੀ ਹਾਂ। ਤੇ ਹੁਣ ਬੱਚਿਆਂ ਦੇ ਵੀ ਮੂਹਰੇ ਦੁਖਣ ਲੱਗ ਗਏ, ਜੇ ਇੰਨਾ ਪਤਾ ਹੁੰਦਾ ਸੀ ਨਾ ਹੀ ਪਵਾਉਂਦੇ ਹੈ ਨਾ। ਤੇ ਸਾਨੂੰ ਵੀ ਹੁਣੇ ਹੀ ਕਿਸੇ ਨੇ ਦੱਸਿਆ ਤੇ ਉਹ ਗੱਲਾਂ ਕਰਨ ਲੱਗ ਗਈ ਵੀ ਮੇਰੀ ਭਾਬੀ ਦੇ ਗੋਡੇ ਬਹੁਤ ਦੁਖਦੇ ਨੇ ਆਂਟੀ। ਕਹਿੰਦੀ ਉਹ ਕਹਿੰਦੇ ਵੀ ਸਾਡੇ ਤਾਂ ਆਪ ਬਹੁਤ ਦੁਖਦੇ ਸੀ ਤੇਰੇ ਅੰਕਲ ਦੇ ਤੇ ਮੇਰੇ, ਵੀ ਅਸੀਂ ਵੀ ਬਹੁਤ ਔਖੇ ਸੀਗੇ। ਤੇ ਗੋਲੀਆਂ ਦੀ ਡੱਬੀ ਆ ਵੀ ਤੁਹਾਨੂੰ ਮੈਂ ਦੇ ਦੂੰਗੀ। ਕਹਿੰਦੇ ਵੀ ਕੱਲ੍ਹ ਨੂੰ ਕੋਈ ਆਊਗਾ ਹਸਪੀਟਲ ਦੇ ਵਿੱਚ ਵੀ ਮੈਂ ਘਰੋਂ ਮੰਗਾ ਦੂੰ, ਪਈ ਆ। ਵੀ ਉੱਦਾਂ ਦਾ ਆਪਾਂ ਯੂਪੀ ਤੋਂ, ਕਹਿੰਦੀ ਮੇਰੇ ਪੇਕੇ ਨੇ ਵੀ ਯੂਪੀ ਤੋਂ ਮਿਲਦੀਆਂ ਨੇ, ਵੀ ਉੱਥੋਂ ਲੈ ਕੇ ਆਉਂਦੇ ਹੁੰਦੇ ਆ ਇਕੱਠੀਆਂ। ਵੀ ਜਦ ਵੀ ਹੁਣ ਤਾਂ ਛੱਡੀਆਂ ਹੋਈਆਂ ਨੇ, ਕੋਈ ਉਹਨਾਂ ਦਾ ਨਸ਼ਾ ਨਹੀਂ, ਕੁਛ ਹੋਰ ਨਹੀਂ। ਵੀ ਇੱਕ ਗੋਲੀ ਹੋਈ ਖੁਰਾਕ ਤੁਹਾਨੂੰ ਦੱਸ ਦਿੰਦੀ ਆ ਵੀ ਹਾਂ ਵੀ ਇਹ ਦਰਦ ਬਿਲਕੁਲ ਨਹੀਂ ਹੁੰਦਾ ਹੈਗਾ। ਚਲੋ ਅਸੀਂ ਆਹ ਪਹਿਲਾਂ ਆਪ ਵਰਤ ਕੇ ਦੇਖਿਆ, ਆਪਾਂ ਫਿਰ ਫੇਰ ਕਿਸੇ ਨੂੰ ਦੱਸਾਂਗੇ ਹੈ ਨਾ, ਕਿਸੇ ਦਾ ਐਵੇਂ ਨੁਕਸਾਨ ਹੋ ਜਾਵੇ। ਤੇ ਸਾਡੇ ਤਾਂ ਵਹੁਟੀ ਬਹੁਤ ਠੀਕ ਆ ਵਿਚਾਰੀ, ਬੈਠ ਜਾਂਦੀ ਆ ਹੁਣ, ਪੈਰਾਂ ਭਰ ਵੀ ਬੈਠ ਜਾਂਦੀ ਆ। ਪਹਿਲਾਂ ਤਾਂ ਪੀੜ੍ਹੀ 'ਤੇ ਵੀ ਕਹਿੰਦੀ ਸੀ ਬੈਠਣ ਲੱਗੇ, ਮੇਰੇ ਬੈਠਣ ਉੱਠਣ ਲੱਗੇ ਬਹੁਤ ਤਕਲੀਫ ਹੁੰਦੀ ਆ। ਜਿਨ੍ਹਾਂ ਦੇ ਵੀ ਵੀਰ ਭੈਣਾਂ ਦੇ ਗੋਡੇ ਦੁਖਦੇ ਨੇ ਵੀ ਤੁਸੀਂ ਟਰਾਈ ਜ਼ਰੂਰ ਮਾਰ ਲਿਓ, ਲਿਆ ਕੇ ਦੇਖ ਲਿਓ। ਬਾਕੀ ਕਹਿੰਦੇ ਹੁੰਦੇ ਆ ਪਰਮਾਤਮਾ ਦੇ ਹੱਥ ਆ, ਉਹਦਾ ਨਾਂ ਲੈ ਕੇ ਵੀ ਭਲਾ ਕਰੇ ਮਹਾਰਾਜ ਸਭ ਦਾ ਹੀ। ਜੇ ਆਪਾਂ ਨੂੰ ਪਤਾ ਲੱਗਿਆ ਕਿਸੇ ਤੋਂ ਵੀ ਕਿਸੇ ਹੋਰ ਦਾ ਵੀ ਭਲਾ ਜ਼ਰੂਰ ਹੋਣਾ ਚਾਹੀਦਾ ਆ। ਤੇ ਆਪਾਂ ਨਾ ਤੁਹਾਨੂੰ ਗੋਲੀਆਂ ਦਾ ਆਹ ਦਿਖਾ ਦਿੰਨੇ ਆ, ਸਕਰੀਨਸ਼ਾਟ ਚਲੇ ਜਾਓ, ਆਪਾਂ ਸਕਰੀਨਸ਼ਾਟ ਭੇਜ ਦਿੰਨੇ ਆ ਤੁਹਾਨੂੰ। ਤੇ ਆਹ ਦੇਖੋ ਜੀ, ਇਹਦਾ ਕਿਹਨੇ
ਸਿੱਧੀ ਕਰਕੇ, ਹਾਂ।
ਆਹ ਦੇਖੋ, ਨਾਂ ਪੜ੍ਹ ਲਓ ਤੁਸੀਂ, ਆਪਣਾ ਨਾਮ ਪੜ੍ਹ ਲਓ। ਅੱਖਰ ਬਿਲਕੁਲ ਦਿਖਦੇ ਨੇ? ਸਾਫ ਦਿਖਦੇ ਨਹੀਂ ਅੱਖਰ?
ਦਿਖਦੇ ਨਹੀਂ ਹੈਗੇ।
ਨੇੜੋਂ ਜਾ ਕੇ ਦਿਖਾ ਦਿੰਨੇ ਇਸ ਤਰ੍ਹਾਂ। ਕਿੱਧਰ ਨੂੰ? ਤੇ ਇਹ ਗੋਲੀਆਂ ਹੈਗੀਆਂ ਨੇ ਜੀ, ਆਰਥੋ ਵਾਲੀਆਂ ਨੇ, ਆਰਥੋ ਦੀ ਡੱਬੀ ਆ ਇਹ।
ਇਹ ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ ਵੀ ਜੇ ਆਪਾਂ ਕਹੀਏ ਵੀ ਬਹੁਤ ਜ਼ਿਆਦਾ ਮਹਿੰਗੀ ਆ, ਇੱਕ ਸੌ ਵੀਹ ਦੀ ਜਾਂ ਡੇਢ ਸੌ ਦੇ ਵਿੱਚ ਵਿੱਚ ਆ। ਉਹਨਾਂ ਨੇ ਤਾਂ ਸਾਨੂੰ ਆਪਦੇ ਕੋਲੋਂ ਵਿਚਾਰਿਆਂ ਨੇ ਦਿੱਤੀ ਸੀਗੀ ਡੱਬੀ ਤੇ ਅਸੀਂ ਉਹਨਾਂ ਤੋਂ ਮੰਗਵਾ ਲਈਆਂ ਸੀਗੀਆਂ। ਇਹ ਦੋ ਕੁ ਦਿਨ ਤਾਂ ਆਪਾਂ ਲਈਆਂ ਨੇ, ਦੋ ਤਿੰਨ ਦਿਨ ਵੀ ਹਰ ਰੋਜ਼ ਇੱਕ ਖੁਰਾਕ ਲਈ। ਉੱਦਾਂ ਤਾਂ ਵੈਸੇ ਕਹਿੰਦੇ ਨੇ ਵੀ ਇਹ ਦੋ ਖੁਰਾਕਾਂ ਲੈਣੀਆਂ ਨੇ ਸਵੇਰ ਸ਼ਾਮ, ਤੇ ਅਸੀਂ ਲਈ ਸੀਗੀ ਇਹ ਇੱਕ ਇੱਕ ਖੁਰਾਕ ਕਰਕੇ ਤਿੰਨ ਦਿਨ ਲਈ ਸੀ ਉਹਨੇ। ਤੇ ਫਿਰ ਸਾਨੂੰ ਆਏਂ ਹੋ ਗਿਆ ਵਹਿਮ ਵੀ ਕਿਤੇ ਹੋਰ ਨਾ ਇਹ ਨਸ਼ਾ ਹੀ ਨਾ ਹੋਵੇ ਇਹਦੇ ਵਿੱਚ, ਦਵਾਈ ਦੇ ਵਿੱਚ, ਆਪਾਂ ਹੁਣ ਕਿਸੇ ਦੀ ਦੱਸੀ ਹੋਈ ਲੈ ਲਈਏ। ਤੇ ਨਸ਼ਾ ਬਿਲਕੁਲ ਨਹੀਂ ਹੈਗਾ। ਅਸੀਂ ਹੁਣ ਚੌ- ਉਹ ਚੌਥੇ ਦਿਨ ਵੀ, ਪੰਜਵੇਂ ਦਿਨ ਵੀ ਲੈ ਲੈਂਦੀ ਆ ਵੀ, ਮਤਲਬ ਹਫ਼ਤੇ ਬਾਅਦ ਵੀ ਖੁਰਾਕ ਲੈ ਲੈਂਦੀ ਆ, ਬਿਲਕੁਲ ਠੀਕ ਆ। ਤੇ ਖਾ ਕੇ ਦੇਖੀ ਸੀ ਵੀ ਕੋਈ ਇਹਨੂੰ ਆਏਂ ਕੋਈ ਫਰਕ ਨਹੀਂ ਪੈਂਦਾ ਹੈਗਾ ਵੀ ਆਪਾਂ ਖਾਧੀ ਆ ਜਾਂ ਨਹੀਂ ਖਾਧੀ, ਵੀ ਫੇਰ ਦਰਦ ਹੋਣ ਲੱਗ ਗਿਆ। ਦੋ ਕੁ ਡੱਬੀਆਂ ਅਸੀਂ ਖਾ ਕੇ ਜ਼ਰੂਰ ਦੇਖੋਗੇ ਵੀ ਚਲੋ ਆਰਾਮ ਤਾਂ ਫੇਰ ਹੀ ਆਉਣਾ ਦਵਾਈ ਖਾਧੀ ਤੇ। ਤੇ ਬਾਕੀ ਜਿਨ੍ਹਾਂ ਦੇ ਭੈਣਾਂ ਦੇ ਵੀ ਬੀਪੀ ਬੂਪੀ ਵੱਧਦਾ ਆ, ਤੁਸੀਂ ਆਪਦੀ ਭਾਈ ਗੋਲੀ ਗੋਲੀ ਨਾਲ ਲੈ ਲਿਓ। ਮੇਰਾ ਤਾਂ ਵੱਧਦਾ ਜ਼ਰੂਰ ਆ ਹਰੇਕ ਦਵਾਈ ਨਾਲ, ਵੀ ਆਪਾਂ ਹੁਣ ਕਿਸੇ ਦੇ ਮਿਹਦੇ ਦਾ ਪਤਾ ਨਹੀਂ ਹੁੰਦਾ ਵੀ ਕਿਸ ਤਰ੍ਹਾਂ ਦਾ ਕਿਸੇ ਦਾ ਹੁੰਦਾ ਆ ਸਰੀਰ, ਕਿਸੇ ਦਾ ਕਿਵੇਂ ਦਾ ਹੁੰਦਾ ਆ। ਤੇ ਜੇ ਤੁਸੀਂ ਕਹੋ ਵੀ ਚਾਹੁੰਦੇ ਹੋ ਵੀ ਡਰੈਸ ਵੀ ਆਪਾਂ ਦੇ ਦਾਂਗੇ, ਜਿਨ੍ਹਾਂ ਭੈਣਾਂ ਨੂੰ ਵੀ ਲੋੜ ਆ ਵੀਰ ਨੂੰ, ਉਹ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ ਵੀ ਆਪਾਂ ਡਰੈਸ ਭੇਜ ਦਾਂਗੇ ਤੇ ਤੁਸੀਂ ਆਪ ਸਿੱਧਾ ਮੰਗਵਾ ਸਕਦੇ ਹੋ, ਆਪਣੀ ਕੋਈ ਕਮਿਸ਼ਨ ਨਹੀਂ, ਕੁਛ ਹੋਰ ਨਹੀਂ। ਸਾਡਾ ਕਿਸੇ ਨੇ ਭਲਾ ਕੀਤਾ, ਆਪਾਂ ਕਿਸੇ ਦਾ ਕਰਨਾ ਹੈ। ਕਹਿੰਦੇ ਹੁੰਦੇ ਆ ਪਰਮਾਤਮਾ ਕਿਸੇ ਦਾ ਬੁਰਾ ਨਾ ਕਰਾਵੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਸਮਾਪਤ। ਤੇ ਦਿਓ ਜੀ ਆਗਿਆ, ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਜੁੜੀਆਂ ਨੇ ਮੇਰੇ ਨਾਲ, ਤੇ ਬੈਲ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਨੋਟੀਫਿਕੇਸ਼ਨ ਪਹਿਲਾਂ ਆਵੇ ਸਾਰਿਆਂ ਨੂੰ। ਤੇ ਜਿਹੜੇ ਮੇਰੇ ਭੈਣ ਭਾਈ ਮੈਨੂੰ ਵੀਡੀਓ ਦੇਖਦੇ ਨੇ, ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਸਤਿ ਸ੍ਰੀ ਅਕਾਲ, ਰਾਜੀ ਖੁਸ਼ੀ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।